ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Teeyan ਦੇ ਦਿਨ ਚੱਲ ਰਹੇ ਨੇ। ਅੱਜ ਮੈਂ ਤੁਹਾਨੂੰ Teeyan ਦੇ ਸੰਧਾਰੇ ਬਾਰੇ ਮਾਂ ਤੇ ਧੀ ਦੇ ਸਵਾਲ ਜਵਾਬ ਇੱਕ ਗੀਤ ਰਾਹੀਂ ਪੇਸ਼ ਕਰਾਂਗੀ। Teeyan ਦੇ ਦਿਨ ਆਏ, ਭੇਜ ਮੇਰੇ ਵੀਰ ਨੂੰ, ਸੱਸ ਮੇਰੀ ਮੰਗਦੀ ਸੰਧਾਰਾ। ਮਾਏ ਰਾਣੀਏ, ਸੱਸ ਮੇਰੀ ਮੰਗਦੀ ਸੰਧਾਰਾ। ਸੂਟ ਮੇਰਾ ਸੂਟ ਮੇਰੀ ਸੱਸ ਦਾ ਨੀ ਮਾਏ, ਨਣਦੀ ਨੂੰ ਕੁੜਤੀ ਗਰਾਰਾ। ਮਾਏ ਰਾਣੀਏ, ਨਣਦੀ ਨੂੰ ਕੁੜਤੀ ਗਰਾਰਾ। ਚਿੱਠੀ ਲਿਖ ਭੇਜਦੀ ਮੈਂ, ਰੁੱਕਾ ਲਿਖ ਭੇਜਦੀ, ਭੇਜ ਮੈਨੂੰ Teeyan ਦਾ Sandhara. ਮਾਏ ਰਾਣੀਏ, ਭੇਜ ਮੈਨੂੰ Teeyan ਦਾ Sandhara। ਘਰ ਵਿੱਚ ਰਾਜ ਬੇਗਾਨੀਆਂ ਧੀਆਂ ਦਾ, ਭੇਜ ਨਹੀਂਓ ਸਕਦੀ ਸੰਧਾਰਾ। ਧੀਏ ਰਾਣੀਏ, ਭੇਜ ਨਹੀਂਓ ਸਕਦੀ ਸੰਧਾਰਾ। ਕਿੰਨਾ ਕੁ ਧਨ ਜੋੜ ਲਿਆ ਮੇਰੇ ਵੀਰੇ ਨੇ, ਭੈਣਾਂ ਤੋਂ ਕਰਕੇ ਕਿਨਾਰਾ। ਮਾਏ ਰਾਣੀਏ, ਭੈਣਾਂ ਤੋਂ ਕਰਕੇ ਕਿਨਾਰਾ। ਕਿੰਨੀਆਂ ਕੁ ਚੀਜ਼ਾਂ ਜੋੜ ਲਈਆਂ ਮੇਰੀ ਭਾਬੋ ਨੇ, ਨਣਦਾਂ ਦਾ ਡੱਕ ਕੇ ਸੰਧਾਰਾ। ਮਾਏ ਰਾਣੀਏ, ਨਣਦਾਂ ਦਾ ਡੱਕ ਕੇ ਸੰਧਾਰਾ। ਭੈਣਾਂ ਤਾਂ ਨਿੱਤ ਹੀ ਉਡੀਕਦੀਆਂ ਵੀਰ ਨੂੰ, ਵੀਰ ਹੋਇਆ ਈਦ ਦਾ ਚੰਦ। ਮਾਏ ਰਾਣੀਏ, ਵੀਰ ਹੋਇਆ ਈਦ ਦਾ ਚੰਦ। ਧੀਆਂ ਤਾਂ ਲੋਚਦੀਆਂ ਮਾਪਿਆਂ ਦੇ ਦੇਸ਼ ਨੂੰ, ਵੀਰੇ ਕਿਉਂ ਤੋੜ ਲੈਂਦੇ ਤੰਦ। ਮਾਏ ਰਾਣੀਏ, ਵੀਰੇ ਕਿਉਂ ਤੋੜ ਲੈਂਦੇ ਤੰਦ। ਇੱਕੋ ਘਰ ਵਿੱਚ ਜੰਮੇ, ਇਕੱਠੇ ਰਹੇ ਖੇਡਦੇ, ਅੱਜ ਸਾਡੇ ਲੇਖ ਕਿਉਂ ਹਾਰੇ। ਮਾਏ ਰਾਣੀਏ, ਅੱਜ ਸਾਡੇ ਲੇਖ ਕਿਉਂ ਹਾਰੇ। ਸਾਡਿਆਂ ਵੀਰਾਂ ਨੂੰ ਭਾਬੋ ਮਿਲਣ ਨੀ ਦਿੰਦੀਆਂ, ਆਪਣੇ ਕਿਉਂ ਰੱਖਣ ਪਿਆਰੇ। ਮਾਏ ਰਾਣੀਏ, ਆਪਣੇ ਕਿਉਂ ਰੱਖਣ ਪਿਆਰੇ। ਬਾਬਲ ਦੀ ਥਾਂ ਤੂੰ ਵੀਰਨ ਰਾਜਿਆ, ਮਾਂ ਦੀ ਥਾਂ ਵੱਡੀ ਭਰਜਾਈ।
ਭਾਬੋ ਰਾਣੀਏ, ਮਾਂ ਦੀ ਥਾਂ ਵੱਡੀ ਭਰਜਾਈ। ਭੁੱਲ ਨਾ ਜਾਇਓ ਸਾਡੀ ਲਹੂ ਦੀ ਸਕੀਰੀ ਨੂੰ, ਮੈਂ ਵੀ ਹਾਂ ਉਸੇ ਘਰ ਦੀ ਜਾਈ। ਭਾਬੋ ਰਾਣੀਏ, ਮੈਂ ਵੀ ਹਾਂ ਉਸੇ ਘਰ ਦੀ ਜਾਈ। ਭਾਬੋ ਰਾਣੀਏ, ਮੈਂ ਵੀ ਹਾਂ ਉਸੇ ਘਰ ਦੀ ਜਾਈ।